ਸ਼ਲੋਕ ਮਹੱਲਾ ਪਹਿਲਾ। ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ, ਖਾਏ ਗਿਆ ਜਮ ਕਾਲ। ਪੰਜਵੀਂ ਪੌੜੀ ਦੇ ਇਹ ਸ਼ਲੋਕ ਜੋ ਸਾਹਿਬ ਸ੍ਰੀ guru nanak dev ji ਮਹਾਰਾਜ ਦੇ ਉਚਾਰਨ ਕੀਤੇ ਹੋਏ ਨੇ, ਇਹਦੇ ਵਿੱਚ ਆਪ ਰਾਸ ਮੰਡਲ ਦਾ ਜ਼ਿਕਰ ਕਰਦੇ ਨੇ। ਸਾਡੇ ਦੇਸ਼ ਦੇ ਵਿੱਚ ਇੱਕ ਐਸਾ ਦੌਰ ਲੰਘਿਆ ਹੈ ਔਰ ਕੁਝ ਰੂਪ ਉਸਦੇ ਹੁਣ ਵੀ ਮੌਜੂਦ ਨੇ ਕਿ ਅਵਤਾਰੀ ਪੁਰਸ਼ਾਂ ਦੀਆਂ ਰਾਸਾਂ ਪਾ ਕੇ ਲੋਕਾਂ ਨੂੰ ਗਿਆਨ ਦੇਣ ਦੀ ਕੋਸ਼ਿਸ਼ ਕਰਨੀ। ਪਹਿਲੀ ਪੌੜੀ ਔਰ ਇਸ ਤੋਂ ਪਹਿਲੇ ਸ਼ਲੋਕਾਂ 'ਚ ਸਤਿਗੁਰ ਕਹਿ ਆਏ ਨੇ ਕਿ ਗਿਆਨ ਨਾ ਗੱਲੀ ਢੂੰਢੀਐ, ਕਥਨਾ ਕਰੜਾ ਸਾਰ। ਗਿਆਨ ਗੱਲਾਂ ਨਾਲ ਨਹੀਂ ਪ੍ਰਾਪਤ ਹੋ ਸਕਦਾ, ਗਿਆਨ ਰਾਜੇ ਰਾਣੀਆਂ ਦੇ ਗੀਤ ਗਾਇਨ ਨਾਲ ਨਹੀਂ ਪ੍ਰਾਪਤ ਹੋ ਸਕਦਾ, ਗਿਆਨ ਨੱਚਣ ਟੱਪਣ ਦੇ ਨਾਲ ਨਹੀਂ ਪ੍ਰਾਪਤ ਹੋ ਸਕਦਾ, ਬਲਕਿ ਅਕਾਲ ਪੁਰਖ ਦੇ ਪ੍ਰਸਾਦ ਨਾਲ ਪ੍ਰਾਪਤ ਹੁੰਦਾ ਹੈ, ਉਹਦੀ ਰਹਿਮਤ ਤੇ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ ਹੈ ਤੇ ਉਸ ਦੀ ਰਹਿਮਤ ਬਖਸ਼ਿਸ਼ ਗੁਰੂ ਦੀ ਬਖਸ਼ਿਸ਼ ਦੁਆਰਾ ਪ੍ਰਾਪਤ ਹੁੰਦੀ ਹੈ। ਹੁਣ ਇਸ ਸ਼ਲੋਕ ਦੇ ਵਿੱਚ ਸਾਹਿਬ ਕਹਿੰਦੇ ਨੇ ਕਿ ਅਗਰ ਵਾਕਈ ਰਾਸ ਦੇ ਰਾਹੀਂ ਹੀ ਗਿਆਨ ਲੈਣਾ ਹੈ, ਰਾਸ ਨੂੰ ਵੇਖ ਕੇ ਹੀ ਆਨੰਦ ਮਾਣਨਾ ਹੈ, ਤਾਂ ਰਾਸ ਉਸ ਪ੍ਰਮਾਤਮਾ ਦੀ ਤਰਫੋਂ ਅੱਠੇ ਪਹਿਰ ਪੈ ਰਹੀ ਹੈ। ਅੱਠੇ ਪਹਿਰ ਰਾਸ ਲੀਲਾ ਚੱਲ ਰਹੀ ਹੈ। ਕਿੱਥੇ ਚੱਲ ਰਹੀ ਹੈ? ਕਿਹੜੀ ਥਾਂ ਤੇ ਵੇਖਣ ਤੇ ਜਾਈਏ? ਸਾਹਿਬ ਕਹਿੰਦੇ ਕਿਸੇ ਵਿਸ਼ੇਸ਼ ਥਾਂ ਤੇ ਜਾਣ ਦੀ ਲੋੜ ਨਹੀਂ। ਰਾਸ ਲੀਲਾ ਹਰ ਥਾਂ ਤੇ ਹੋ ਰਹੀ ਹੈ, ਹਰ ਵਕਤ ਹੋ ਰਹੀ ਹੈ, ਕੇਵਲ ਵੇਖਣ ਵਾਲੀ ਦ੍ਰਿਸ਼ਟੀ ਹੋਵੇ। ਰਾਸ ਲੀਲਾ ਵਿੱਚ ਤੇ ਸ੍ਰੀ ਕ੍ਰਿਸ਼ਨ ਹੁੰਦੇ ਨੇ, ਗੋਪੀਆਂ ਹੁੰਦੀਆਂ ਨੇ, ਗਵਾਲੇ ਹੁੰਦੇ ਨੇ ਔਰ ਫਿਰ ਸਾਜ਼ਿੰਦੇ ਹੁੰਦੇ ਨੇ, ਸੰਗੀਤ ਦੀਆਂ ਧੁਨਾਂ ਹੁੰਦੀਆਂ ਨੇ, ਨਿਰਤ ਹੁੰਦਾ ਹੈ। ਕਿਆ ਇਹ ਸਭ ਕੁਝ ਹਰ ਥਾਂ ਤੇ ਮੁਯੱਸਰ ਹੈ? ਕਿਆ ਇਹ ਸਭ ਕੁਝ ਹਰ ਥਾਂ ਤੇ ਮੌਜੂਦ ਹੈ? guru nanak dev ji ਮਹਾਰਾਜ ਦੀ ਅਗੰਮੀ ਸੂਝ-ਬੂਝ, ਆਪ ਕਹਿੰਦੇ ਨੇ ਹਰ ਥਾਂ ਤੇ ਮੌਜੂਦ ਹੈ, ਹਰ ਵਕਤ ਮੌਜੂਦ ਹੈ। ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ। ਦਿਨ ਰਾਤ ਦੀਆਂ 60 ਘੜੀਆਂ ਮੰਨੀਆਂ ਜਾਂਦੀਆਂ ਨੇ। ਸਾਹਿਬ ਕਹਿੰਦੇ ਨੇ ਇਹ 60 ਘੜੀਆਂ 60 ਗੋਪੀਆਂ ਨੇ।
ਤੇ ਜਿਹੜੇ ਦਿਨ ਰਾਤ ਦੇ 8 ਪਹਿਰ ਨੇ, ਇਹ ਗਵਾਲੇ ਨੇ, ਇਹ ਗੁੱਜਰ ਨੇ। ਘੜੀਆਂ ਨੱਚ ਰਹੀਆਂ ਨੇ, ਗਵਾਲੇ ਨੱਚ ਰਹੇ ਨੇ। ਦਿਨ ਦਾ ਪਹਿਲਾ ਪਹਿਰ ਆਇਆ, ਨੱਚਦਾ ਟੱਪਦਾ ਲੰਘ ਗਿਆ, ਦੂਜਾ ਪਹਿਰ ਆ ਗਿਆ। ਦੂਜਾ ਪਹਿਰ ਸ਼ੋਰ ਮਚਾਉਂਦਾ ਲੰਘ ਗਿਆ, ਦਿਨ ਦਾ ਤੀਜਾ ਪਹਿਰ। ਤੀਜਾ ਪਹਿਰ ਨਿਰਤ ਕਰਦਾ ਲੰਘ ਗਿਆ, ਚੌਥਾ ਪਹਿਰ, ਫਿਰ ਰਾਤ ਦਾ ਪਹਿਲਾ ਪਹਿਰ। ਇਹ ਪਹਿਰ ਬਾਰ-ਬਾਰ ਨੱਚਦਿਆਂ ਟੱਪਦਿਆਂ ਲੰਘਦੇ ਨੇ ਔਰ ਨੱਚ ਕੇ ਫਿਰ ਉੱਥੇ ਆ ਜਾਂਦੇ। ਨਿਰਤ ਦੀ ਇਹ ਗੱਲ ਹੈ ਕਿ ਨੱਚਦਿਆਂ ਨੱਚਦਿਆਂ ਦੂਰ ਚਲੇ ਜਾਣਾ, ਫਿਰ ਆਪਣੇ ਖਾਸ ਥਾਂ ਤੇ ਆ ਜਾਣਾ। ਇਹ ਪਹਿਰ ਨੱਚਦੇ ਟੱਪਦੇ ਫਿਰ ਉੱਥੇ ਆ ਜਾਂਦੇ, ਫਿਰ ਦਿਨ ਦਾ ਪਹਿਲਾ ਪਹਿਰ, ਫਿਰ ਦਿਨ ਦਾ ਦੂਜਾ ਪਹਿਰ, ਫਿਰ ਦਿਨ ਦਾ ਤੀਜਾ ਪਹਿਰ, ਫਿਰ ਦਿਨ ਦਾ ਚੌਥਾ ਪਹਿਰ, ਫਿਰ ਰਾਤ ਦਾ ਪਹਿਲਾ ਪਹਿਰ, ਨੱਚ ਟੱਪ ਕੇ ਫਿਰ ਦਿਨ ਦਾ ਪਹਿਲਾ ਪਹਿਰ। ਇੱਕ ਨਾਚ ਹੋ ਰਿਹਾ ਹੈ। 60 ਘੜੀਆਂ ਗੋਪੀਆਂ ਨੇ ਇਹਨਾਂ 8 ਪਹਿਰ ਰੂਪੀ ਗਵਾਲਿਆਂ ਦੇ ਨਾਲ ਉਹ ਵੀ ਨੱਚ ਰਹੀਆਂ ਨੇ। ਇੱਕ ਘੜੀ ਗਈ, ਦੂਜੀ ਆਈ, ਦੂਜੀ ਘੜੀ ਗਈ, ਤੀਜੀ ਆਈ, ਤੇ ਹਰ ਘੜੀ ਦੇ ਵਿੱਚ ਆਪਣੇ ਆਪਣੇ ਢੰਗ ਦਾ ਨਿਰਤ ਹੋ ਰਿਹਾ ਹੈ, ਹਰ ਪਹਿਰ ਦੇ ਵਿੱਚ ਆਪਣੇ ਆਪਣੇ ਢੰਗ ਦਾ ਨਾਚ ਹੋ ਰਿਹਾ ਹੈ। ਸਾਹਿਬ ਕਹਿੰਦੇ ਨੇ, ਇਸ ਰਾਸ ਨੂੰ ਵੇਖੋ ਤੇ ਸਹੀ ਜੋ ਪ੍ਰਭੂ ਦੀ ਤਰਫੋਂ ਪੈ ਰਹੀ ਹੈ, ਜੋ ਅਕਾਲ ਪੁਰਖ ਦੀ ਤਰਫੋਂ ਪੈ ਰਹੀ ਹੈ। ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਇਹਨਾਂ ਗੋਪੀਆਂ ਨੇ ਤੇ ਇਹਨਾਂ ਗਵਾਲਿਆਂ ਨੇ ਗਹਿਣੇ ਕਿਹੜੇ ਪਾਏ ਨੇ? ਸਾਹਿਬ ਕਹਿੰਦੇ ਨੇ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਚੌਮਾਸਾ ਸਾਡੇ ਦੇਸ਼ ਦੀ ਇੱਕ ਪ੍ਰਧਾਨ ਰੁੱਤ, ਜਦ ਘੜੀਆਂ ਤੇ ਪਹਿਰ ਪਾਣੀ ਦਾ ਗਹਿਣਾ ਪਹਿਨ ਲੈਂਦੀਆਂ ਨੇ। ਫਿਰ ਵਿਸਾਖ ਜੇਠ ਹਾੜ ਦੇ ਵਿੱਚ ਪਵਨ ਪ੍ਰਧਾਨ, ਜ਼ੋਰ ਦੀ ਹਵਾ, ਹਨੇਰੀਆਂ, ਤੂਫਾਨ। ਇਹ ਘੜੀਆਂ ਔਰ ਇਹ ਪਹਿਰ ਹਵਾ ਦੇ ਗਹਿਣੇ ਜੋ ਹੈ ਬਕਾਇਦਾ ਪਹਿਨ ਲੈਂਦੀਆਂ ਨੇ। ਫਿਰ ਐਸੀ ਰੁੱਤ ਕਿ ਅਗਨ ਹੀ ਵਰਸ ਰਹੀ ਹੈ ਚਾਰੋਂ ਪਾਸੇ, ਅੱਗ ਹੀ ਅੱਗ, ਲੂ ਹੀ ਲੂ ਚੱਲ ਰਹੀ ਹੈ। ਤਾਂ ਉਸ ਵਕਤ ਘੜੀਆਂ, ਉਸ ਵਕਤ ਪਹਿਰ ਇਹ ਅਗਨ ਦੇ ਗਹਿਣੇ ਪਹਿਨ ਲੈਂਦੇ ਨੇ। ਤਾਂ ਕਿਸੇ ਘੜੀ ਦੇ ਵਿੱਚ ਗਰਮੀ, ਕਿਸੇ ਘੜੀ ਦੇ ਵਿੱਚ ਬਾਰਿਸ਼ ਤੇ ਕਿਸੇ ਘੜੀ ਦੇ ਵਿੱਚ ਪਵਨ ਦਾ ਤੂਫਾਨ, ਤੂਫਾਨੀ ਵੇਗ। ਇਹ ਵੱਖ-ਵੱਖ ਘੜੀਆਂ ਤੇ ਗਵਾਲੇ ਗਹਿਣੇ ਪਹਿਨਦੇ ਰਹਿੰਦੇ ਨੇ, ਗਹਿਣਿਆਂ ਨੂੰ ਬਦਲਦੇ ਰਹਿੰਦੇ ਨੇ। ਗਹਿਣੇ ਪੌਣ ਪਾਣੀ ਵੈਸੰਤਰ ਚੰਦ ਸੂਰਜ ਅਵਤਾਰ। ਇਸ ਰਾਸ ਦੇ ਵਿੱਚ ਕ੍ਰਿਸ਼ਨ ਕੌਣ ਹੈ ਤੇ ਇਸ ਰਾਸ ਦੇ ਵਿੱਚ ਰਾਧਿਕਾ ਕੌਣ ਹੈ? ਰਾਧਾ ਚੰਦਰਮਾ ਹੈ ਔਰ ਸੂਰਜ ਸ੍ਰੀ ਕ੍ਰਿਸ਼ਨ ਹੈ। ਰਾਸ ਲੀਲਾ ਨੂੰ ਦਰਅਸਲ ਕ੍ਰਿਸ਼ਨ ਲੀਲਾ ਵੀ ਕਹਿੰਦੇ ਨੇ ਤੇ ਸਾਰੀ ਲੀਲਾ ਕ੍ਰਿਸ਼ਨ ਦੇ ਆਲੇ ਦੁਆਲੇ ਘੁੰਮਦੀ ਹੈ। ਮਹਾਰਾਜ ਕਹਿੰਦੇ ਨੇ, ਚੰਦ ਸੂਰਜ ਅਵਤਾਰ, ਇਹ ਜੋ ਸੂਰਜ ਹੈ ਇਹ ਕ੍ਰਿਸ਼ਨ ਹੈ ਤੇ ਪ੍ਰਾਕਿਰਤਿਕ ਮੰਡਲ ਦੀਆਂ ਇਹ ਸਾਰੀਆਂ ਰੁੱਤਾਂ, ਥਿੱਤ, ਵਾਰ, ਇਹ ਘੜੀਆਂ, ਇਹ ਸੂਰਜ ਦੇ ਆਲੇ ਦੁਆਲੇ ਨੱਚਦੀਆਂ ਤੇ ਟੱਪਦੀਆਂ। ਇਹ ਸਾਰਾ ਪਸਾਰਾ ਸੂਰਜ ਕਰਕੇ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਜੈਸੇ ਸਾਰੀ ਲੀਲਾ ਕ੍ਰਿਸ਼ਨ ਕਰਕੇ ਹੈ, ਇਸ ਵਾਸਤੇ ਉਸ ਨੂੰ ਕ੍ਰਿਸ਼ਨ ਲੀਲਾ ਕਹਿੰਦੇ ਨੇ। ਇਹ ਸਾਰੀ ਲੀਲਾ ਸੂਰਜ ਕਰਕੇ ਹੈ। ਤੇ ਇਸ ਸੂਰਜ ਦਾ ਸੂਰਜ ਕੋਈ ਹੋਰ ਮਹਾ ਸੂਰਜ ਹੈ, ਉਸ ਸੂਰਜ ਦਾ ਸੂਰਜ ਕੋਈ ਹੋਰ ਮਹਾ ਸੂਰਜ ਹੈ। ਤੇ ਆਖਰ ਦੇ ਵਿੱਚ ਗੱਲ ਮੁੱਕਦੀ ਹੈ ਪ੍ਰਮਾਤਮਾ ਤੇ। ਸਾਰੀ ਇਸ ਲੀਲਾ ਦਾ ਮਰਕਜ਼, ਕੇਂਦਰ, ਉਹ ਪਰਿਪੂਰਨ ਪਰਮਾਤਮਾ ਆਪ ਹੈ। ਤੋ ਸੂਰਜ ਕ੍ਰਿਸ਼ਨ ਹੈ, ਚੰਦਰਮਾ ਰਾਧਿਕਾ ਹੈ। ਸਗਲੀ ਧਰਤੀ ਮਾਲ ਧਨ, ਵਰਤਨ ਸਰਬ ਜੰਜਾਲ। ਇਹ ਸਾਰੀ ਦੀ ਸਾਰੀ ਧਰਤੀ ਤੇ ਇਹਦਾ ਵਰਤਨ ਵਲੇਵਾ, ਮਾਲ ਇਤਿਆਦਿਕ ਇਹ ਸਟੇਜ ਹੈ। ਇਸ ਦੇ ਉੱਤੇ ਇਹ ਨਿਰਤ ਹੁੰਦਾ ਰਹਿੰਦਾ ਹੈ, ਇਸ ਦੇ ਉੱਤੇ ਇਹ ਨਾਚ ਹੁੰਦਾ ਰਹਿੰਦਾ ਹੈ ਔਰ ਜੀਵ ਇਸ ਨਾਚ ਨੂੰ ਵੇਖਦੇ ਰਹਿੰਦੇ ਨੇ। ਇਹ ਵਰਤਨ ਵਲੇਵਾ ਜੋ ਜੀਵਾਂ ਲਈ ਜੰਜਾਲ ਹੈ, ਇਹ ਸਟੇਜ ਧਰਤੀ ਜਿਸ ਦੇ ਉੱਤੇ ਇਹ ਰਾਸ ਪੈ ਰਹੀ ਹੈ, ਜਿਹਨੂੰ ਵੇਖ ਵੇਖ ਕੇ ਜੀਵ ਆਨੰਦ ਮਾਣ ਸਕਦੇ ਨੇ, ਖੇੜਾ ਲੈ ਸਕਦੇ ਨੇ, ਪਰ ਇਸ ਰਾਸ ਨੂੰ ਵੇਖਣ ਲਈ ਸੂਖਸ਼ਮ ਬਿਰਤੀ ਚਾਹੀਦੀ ਹੈ, ਇਸ ਰਾਸ ਨੂੰ ਵੇਖਣ ਲਈ ਬਾਰੀਕ ਮਤ ਚਾਹੀਦੀ ਹੈ। ਮਹਾਰਾਜ ਕਹਿੰਦੇ, ਨਾਨਕ ਮੁੱਸੇ ਗਿਆਨ ਵਿਹੂਣੀ। ਇਸ ਤਰ੍ਹਾਂ ਦੀ ਰਾਸ ਨੂੰ ਵੇਖਣ ਦਾ ਗਿਆਨ ਨਾ ਹੋਣਾ, ਉਹਨਾਂ ਦਾ ਜੀਵਨ ਮੂਸਿਆ ਜਾਂਦਾ ਹੈ, ਭਾਵ ਲੁੱਟਿਆ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਖਾਏ ਗਿਆ ਜਮਕਾਲ। ਤੇ ਇਸ ਤਰ੍ਹਾਂ ਦੇ ਜੀਵਾਂ ਨੂੰ ਆਖਰ ਦੇ ਵਿੱਚ ਜਮਕਾਲ ਖਾ ਜਾਂਦਾ ਹੈ। ਉਹ ਬਾਰ-ਬਾਰ ਜਨਮ ਤੇ ਮਰਨ ਦੇ ਚੱਕਰ ਦੇ ਜੋ ਹੈ ਪੈਂਦੇ ਰਹਿੰਦੇ ਨੇ। ਤੋ ਸਾਹਿਬ ਕਹਿੰਦੇ, ਮੂਲ ਰੂਪ ਦੇ ਵਿੱਚ ਤੇ ਪ੍ਰਮਾਤਮਾ ਦੀ ਤਰਫੋਂ ਇਹ ਅਗੰਮੀ ਰਾਸ ਚੱਲ ਰਹੀ ਹੈ। ਸਿਰਫ ਵੇਖਣ ਵਾਲੀ ਦ੍ਰਿਸ਼ਟ ਹੋਵੇ, ਕੋਲ ਗਿਆਨ ਹੋਵੇ ਤੇ ਹਰ ਥਾਂ ਤੇ ਹਰ ਵਕਤ ਰਾਸ ਪੈ ਰਹੀ ਹੈ, ਰਾਸ ਲੀਲਾ ਜੋ ਹੈ ਚੱਲ ਰਹੀ ਹੈ। ਪਰ ਇਹ ਰਾਸ ਲੀਲਾ ਵੀ ਉਹਨਾਂ ਨੂੰ ਦਿਖਾਈ ਦੇਵੇਗੀ ਜਿਨ੍ਹਾਂ ਦੇ ਕੋਲ ਸਤਿਗੁਰੂ ਦਾ ਗਿਆਨ ਹੈ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਬਖਸ਼ਿਸ਼ ਹੈ।